ਮ- ਮਨਜਿੰਦਰ ਸਿੰਘ ਐਸਆਈ, ਜੋ ਕਿ ਮੈਨੂੰ ਵਾਰ-ਵਾਰ ਧਮਕੀਆਂ ਦਿੰਦਾ ਵੀ ਤੇਰੇ ਉੱਪਰ ਮਾਮਲਾ ਦਰਜ ਹੋਇਆ ਵਾ, ਚੌਂਕੀ ਆ ਕੇ ਜਾਣੇ ਤੈਨੂੰ ਚੱਕ ਕੇ ਲੈ ਜਾਵਾਂਗੇ ਪਰਿਵਾਰ ਸਮੇਤ। ਅਤੇ ਜੋ ਕਿ ਜਰਨੈਲ ਸਿੰਘ ਜੈਲੀ ਦੇ ਖਿਲਾਫ, ਜੋਗਿੰਦਰ ਸਿੰਘ ਬਿੱਟੂ ਦੇ, ਗੁਰਪ੍ਰੀਤ ਸਿੰਘ ਗੋਲੂ, ਗੁਰਮੁਖ ਸਿੰਘ, ਬਲਜਿੰਦਰ ਸਿੰਘ ਰਾਣਾ, ਰਜੀਵ ਡਾਕਟਰ ਅਤੇ ਰਜੀਵ ਡਾਕਟਰ ਦਾ ਮੁੰਡਾ, ਇਹਨਾਂ ਦੇ ਸਾਰਿਆਂ ਦੇ ਖਿਲਾਫ ਮੈਂ ਕੰਪਲੇਂਟ ਦਿੱਤੀ ਹੋਈ ਸੀਗੀ ਅਤੇ ਮੇਰਾ ਸੌ ਨੰਬਰ 'ਤੇ ਮੇਰੀ ਕਾਲ ਹੋਈ ਹੋਈ ਸੀਗੀ ਅਤੇ ਉਸ ਤੱਕ ਕੋਈ ਕਾਰਵਾਈ ਨਹੀਂ ਕਰੀ। ਨੌ ਮਹੀਨਿਆਂ ਦੇ ਵਿੱਚ, ਉੱਨੀ ਜਨਵਰੀ ਤੋਂ ਉੱਨੀ ਜਨਵਰੀ ਇੱਕ ਦੋ ਹਜ਼ਾਰ ਪੱਚੀ ਤੋਂ ਲੈ ਕੇ ਹੁਣ ਤੱਕ ਨੌ ਮਹੀਨੇ ਮੈਂ ਗੇੜੇ ਮਾਰਦਾ ਰਿਹਾ ਚੌਂਕੀ ਦੇ ਵਿੱਚ। ਉੱਨੀ ਜਨਵਰੀ ਇੱਕ ਉੱਨੀ ਇੱਕ ਦੋ ਹਜ਼ਾਰ ਪੱਚੀ ਨੂੰ ਮੈਂ ਦਾਖਲ ਹੋਇਆ ਸੀਗਾ। ਤੇਈ ਚੌਵੀ ਤੇਈ ਪਤਾ ਨਹੀਂ ਚੌਵੀ ਇੱਕ ਨੂੰ, ਚੌਵੀ ਇੱਕ ਦੋ ਹਜ਼ਾਰ ਪੱਚੀ ਨੂੰ ਮੈਨੂੰ ਛੁੱਟੀ ਹੋਈ ਆ ਉੱਥੋਂ ਹਸਪਤਾਲ 'ਚੋਂ। ਤੇਈ ਤਰੀਕ ਨੂੰ ਛੁੱਟੀ ਹੋਈ ਜਾਂ ਚੌਵੀ ਤਰੀਕ ਨੂੰ ਛੁੱਟੀ ਹੋਈ ਸ਼ਾਇਦ ਮੈਨੂੰ। ਅਤੇ ਉਦੋਂ ਤੱਕ ਮੈਂ ਹਸਪਤਾਲ 'ਚ ਰਿਹਾ। ਜਰਨੈਲ ਸਿੰਘ ਜੈਲੀ ਗਿਆ, ਰਜੀਵ ਡਾਕਟਰ ਨਾਲ, ਬੜੇ ਅਫਸਰਾਂ ਨਾਲ, ਡਾਕਟਰਾਂ ਨਾਲ ਇਹਦੀ ਗੱਲਬਾਤ ਸੀਗੀ। ਆਪਣੇ ਉੱਪਰ ਚੀਰਾ ਦੇ ਕੇ ਐਕਸਰੇ ਕਰਾ ਕੇ ਅਤੇ ਉਸ ਤੋਂ ਬਾਅਦ ਇਹਨੇ ਕੀ ਕੀਤਾ ਜੀ, ਉੱਥੇ ਐਮ ਐਲ ਆਰ ਕਟਾ ਕੇ ਆਪਣਾ ਘਰੇ ਆ ਗਿਆ। ਗਿਆਰਾਂ ਵਜੇ ਨੂੰ ਘਰ ਆ ਗਿਆ ਸੀਗਾ ਇਹ। ਕੋਈ ਇਹਦੇ ਬਿਆਨ ਨਹੀਂ ਹੋਏ, ਕੋਈ ਕੁਛ ਨਹੀਂ ਹੋਇਆ। ਝੂਠੀ ਝੂਠੀ ਕੰਪਲੇਂਟ ਆਪਣੇ ਮਾਰ ਕੇ ਅਤੇ ਮੇਰੇ ਨਾਲ ਸੱਟਾਂ ਮਾਰੀਆਂ ਅਤੇ ਨੱਕ 'ਤੇ ਇਹਨੇ ਵੱਟ ਮਾਰੇ ਸੀ, ਰਿਵਾਲਵਰ ਇਹਦੇ ਕੋਲ ਨਜਾਇਜ਼ ਰੱਖਿਆ ਹੋਇਆ। ਕ੍ਰਿਮੀਨਲ ਬੰਦਾ, ਬਾਈ ਤੇਈ ਇਹਦੇ ਉੱਪਰ ਪਰਚੇ ਆ ਬੰਦੇ ਦੇ ਉੱਪਰ, ਅਤੇ ਪੁਲਿਸ ਦਾ ਸ਼ਰੇਆਮ ਸਾਥ ਦਿੰਦੀ ਹੈ। ਮੇਰੇ ਸਫੈਦੇ ਦੋ ਚਾਰ ਰੋਜ਼ ਤੋੜ ਕੇ ਆਉਂਦੇ ਆ। ਮੇਰਾ ਇੰਨਾ ਨੁਕਸਾਨ ਕਰਿਆ ਹੱਦ ਤੋਂ ਜ਼ਿਆਦਾ ਇਹਨਾਂ ਨੂੰ। ਮੇਰਾ ਕੋਈ ਵੀ ਹੁਣ ਤੱਕ ਪ੍ਰੋਪਰਟੀ ਜਿੰਨਾ ਨੁਕਸਾਨ ਹੋਇਆ ਵਾ, ਜੋ ਮੇਰਾ ਹੋਰ ਕੋਈ ਨੁਕਸਾਨ ਹੁੰਦਾ, ਮੇਰੇ ਘਰ ਪਰਿਵਾਰ ਦਾ, ਫੈਮਿਲੀ ਦਾ ਨੁਕਸਾਨ ਹੁੰਦਾ, ਗੱਡੀ ਦਾ ਨੁਕਸਾਨ ਹੁੰਦਾ। ਮੇਰੀ ਗੱਡੀ ਦੇ ਮੂਹਰੇ ਪੱਥਰ ਮਾਰਿਆ, ਮੇਰੇ ਰਜੀਟਰ ਉਹ ਕੰਪਰੈਸ਼ਰ ਜਿਹੜਾ ਉਹ ਇਹਨਾਂ ਨੇ ਫੁੱਟਣਾ ਤੋਂ ਬਚ ਗਿਆ, ਡੈਂਟ ਪਿਆ ਹੋਇਆ, ਜੋ ਜਾਲੀ ਵੀ ਟੁੱਟੀ ਆ ਮੂਹਰੇ ਤੋਂ। ਇਹ ਸਾਰੀਆਂ ਹਰਕਤਾਂ ਕਰਦੇ ਇਹਨੂੰ ਫਸਾਉਣ ਵਾਸਤੇ ਵੀ ਇਹ ਕੰਪਲੇਂਟ ਦੇਵੇ, ਫਿਰ ਚੌਂਕੀ ਬੁਲਾਵਾਂਗੇ, ਇਹਨੂੰ ਚੱਕ ਕੇ ਅੰਦਰ ਸਿੱਟੀਏ, ਵੀ ਇਹਦੇ ਉੱਪਰ ਪਰਚੇ ਪਾਈਏ। ਇਹ ਨਸ਼ੇ ਦੇ ਬਲੈਕੀ ਆ ਸਾਰੇ ਇਹ। ਗੁਰਮੁਖ ਸਿੰਘ ਦਾ ਬਾਪ ਵੀ ਬਲੈਕ ਬਲੈਕ ਕਰਦਾ ਰਿਹਾ। ਬਲਜਿੰਦਰ ਸਿੰਘ ਦੇ ਉੱਪਰ ਪਰਚਾ, ਜਗਜਿੰਦਰ ਸਿੰਘ ਦੇ ਉੱਪਰ ਕਤਲ ਦਾ ਪਰਚਾ, ਸਜ਼ਾ ਹੋਈ ਵੀ ਉਹਨੂੰ। ਜਰਨੈਲ ਸਿੰਘ ਦੇ ਪਤਾ ਨਹੀਂ ਕਿੰਨੇ ਜਿਹਨੂੰ ਸਜ਼ਾ ਹੋਈ ਵੀ ਇਹਨੂੰ। ਅਤੇ ਇਹਨਾਂ ਦੇ ਉੱਪਰ ਪੁਲਿਸ ਕੋਈ ਕਾਰਵਾਈ ਨਹੀਂ, ਸਾਥ ਦਿੰਦੇ, ਸ਼ਰੇਆਮ ਸਾਥ ਦਿੰਦੀ ਆ ਪੁਲਿਸ ਨੂੰ, ਪੈਸਾ ਲੈਂਦੀ ਆ, ਸਾਥ ਦਿੰਦੀ ਆ ਇਹਨਾਂ ਤੋਂ, ਸਾਰੇ ਧੰਦੇ ਕਰਾਉਂਦੀ ਆ ਇਹਨਾਂ ਤੋਂ ਪੁਲਿਸ, ਅਤੇ ਕੋਈ ਕਾਰਵਾਈ ਨਹੀਂ। ਮਨਜਿੰਦਰ ਸਿੰਘ ਸ਼ਰੇਆਮ ਮਿਲਿਆ, ਹੁਣ ਤੱਕ ਕੋਈ ਕਾਰਵਾਈ ਨਹੀਂ ਕਰੀ। ਮੈਂ ਦੋ ਹਜ਼ਾਰ ਚੌਵੀ 'ਚ ਵੀ ਕੰਪਲੇਂਟਾਂ ਕਿੰਨੀਆਂ ਦਿੱਤੀਆਂ ਨੇ, ਪੱਚੀ 'ਚ ਵੀ ਦਿੱਤੀਆਂ ਨੇ ਮੈਂ, ਕੋਈ ਹੁਣ ਤੱਕ ਕਾਰਵਾਈ ਨਹੀਂ ਹੋਈ ਹੈਗੀ ਹੁਣ ਤੱਕ। ਇਹ ਸਾਰਾ ਕੁਝ ਮਿਲ ਪੁਲਿਸ ਦੀ ਮਿਲੀ ਭੁਗਤ ਨਾਲ ਹੋ ਰਿਹਾ ਅਤੇ ਬੀ ਜੇ ਪੀ ਦੇ ਗੁੰਡੇ ਆ, ਬੀ ਜੇ ਬੀ ਜੇ ਪੀ ਦੇ ਇਹਨਾਂ ਨੇ ਬੂਥ ਲਾਏ ਹੋਏ ਸੀਗੇ ਆਹ ਜਦੋਂ ਪਿਛਲਾ ਐਮ ਪੀ ਦਾ ਇਲੈਕਸ਼ਨ ਹੋਇਆ।
ਕੱਲ੍ਹ ਨੂੰ ਕੋਈ ਵੀ ਨਵਾਂ ਨੁਕਸਾਨ ਹੁੰਦਾ, ਇਹ ਸਾਰੇ ਜ਼ਿੰਮੇਵਾਰ ਹੋਣਗੇ। ਮੇਰਾ ਕਿਸੇ ਪ੍ਰਕਾਰ ਦਾ ਵੀ ਨੁਕਸਾਨ ਹੋ ਜਾਵੇ, ਐਕਸੀਡੈਂਟ ਹੋ ਜਾਵੇ, ਕੋਈ ਮੇਰੇ ਸੱਟ ਫੇਟ ਵੱਜ ਜਾਵੇ, ਪ੍ਰਾਪਰਟੀ ਦਾ ਨੁਕਸਾਨ ਹੋ ਜਾਵੇ, ਮਨਜਿੰਦਰ ਸਿੰਘ ਏ ਐਸ I ਅਤੇ ਜਿਹੜਾ ਇੰਚਾਰਜ ਚੌਂਕੀ ਦਾ, ਜਿਹੜੇ ਇਹਦੇ ਮੁਲਾਜ਼ਮ ਹੋਣਗੇ ਜਾਂ ਫਿਰ ਜਿਹੜੇ ਇਹ ਬੰਦੇ ਆ ਸਾਰੇ ਜਣੇ, ਇਹ ਬਲਜਿੰਦਰ ਸਿੰਘ ਰਾਣਾ, ਗੁਰਪ੍ਰੀਤ ਸਿੰਘ ਗੋਲੂ, ਜੋਗਿੰਦਰ ਸਿੰਘ ਬਿੱਟੂ, ਗੁਰਮੁਖ ਸਿੰਘ, ਜਰਨੈਲ ਸਿੰਘ ਜੈਲੀ ਅਤੇ ਰਜੀਵ ਡਾਕਟਰ ਅਤੇ ਰਜੀਵ ਡਾਕਟਰ ਦਾ ਮੁੰਡਾ, ਇਹ ਸਾਰੇ ਜ਼ਿੰਮੇਵਾਰ ਹੋਣਗੇ। ਰਜੀਵ ਡਾਕਟਰ ਉੱਤੇ ਨਸ਼ੇ ਦੀਆਂ ਗੋਲੀਆਂ ਵੇਚਦਾ, ਉਹਦੇ ਉੱਪਰ ਕੋਈ ਕਾਰਵਾਈ ਨਹੀਂ ਹੋਏਗੀ, ਸ਼ਰੇਆਮ ਵੇਚਦਾ ਉੱਥੇ ਉਹ ਖੇਤਾਂ 'ਚ ਬਾਹਰ ਉਹਨੇ ਹਸਪਤਾਲ ਖੋਲ੍ਹਿਆ ਆਪਣਾ ਅਨੰਦਪੁਰ ਕੇਸ਼ੋ ਦੇ ਵਿੱਚ। ਇਹਨਾਂ ਉੱਪਰ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਐਸ ਐਸ ਪੀ ਸਾਹਿਬ ਨੂੰ ਕਰਦਾ, ਡੀ ਜੀ ਪੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਸਭ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਬੰਦੇ ਦੇ ਉੱਪਰ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਨਸ਼ ਯੁੱਧ ਨਸ਼ਿਆਂ ਵਿਰੁੱਧ, ਨਸ਼ੇ ਨਸ਼ੇ ਤਾਂ ਸ਼ਰੇਆਮ ਵਿਕਦੇ ਆ ਪਿੰਡ 'ਚ, ਇਹ ਬੰਦੇ ਵਿਕਾਉਂਦੇ ਆ, ਇਹ ਗੁੰਡਾਗਰਦੀ ਕਰਦੇ ਆ ਪਿੰਡ 'ਚ ਸ਼ਰੇਆਮ। ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਬਣਦੀ।